ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Khalsa Cloth House, ਪਿੰਡ ਖਡਿਆਲ, ਕਿਲੇ ਵਾਲੇ ਗੁਰੂ ਘਰ ਦੇ ਕੋਲ। ਆਪਣੇ ਕੋਲੇ ਕਾਟਨ ਦੇ ਪ੍ਰਿੰਟ ਡੇਲੀ ਨਵੇਂ ਤੋਂ ਨਵੇਂ ਹਾਜ਼ਰ ਹੋ ਰਹੇ ਆ ਤੇ ਹੁਣ ਵੀਡੀਓ ਆਪਾਂ ਨੇ ਬਣਾਉਣੇ ਸਟਾਰਟ ਕੀਤੀਆਂ ਕੱਲ ਤੋਂ ਲੱਗ ਕੇ, ਹੁਣ ਡੇਲੀ ਆਪਾਂ ਨੂੰ ਅਪਡੇਟ ਮਿਲਦੀ ਰਿਹਾ ਕਰੂਗੀ। ਬਿਲਕੁਲ ਹੀ ਵਧੀਆ ਸੋਹਣੇ ਤੇ ਕੰਪਨੀਆਂ ਦੇ ਕੱਪੜੇ ਤੇ ਰੇਟ ਵੀ ਬਿਲਕੁਲ ਹੀ ਜਾਇਜ਼ ਹਰ ਇੱਕ ਚੀਜ਼ ਦਾ। ਤੇ ਇੱਕ ਆਪਾਂ ਰੇਟ ਵੀਡੀਓ ਦੇ ਵਿੱਚ ਵੀਰੇ ਬੋਲਦੇ ਹੁੰਨੇ ਆ, ਤਕਰੀਬਨ ਹਰ ਇੱਕ ਅੱਸੀ ਪਰਸੈਂਟ ਵੀਡੀਓ ਦੇ ਵਿੱਚ ਆਪਣਾ ਰੇਟ ਨਾਲ ਬੋਲਿਆ ਹੁੰਦਾ। ਤੇ ਕਈ ਭੈਣ ਭਰਾ ਫਿਰ ਬਾਅਦ ਦੇ ਵਿੱਚ ਉਹ ਵੀਡੀਓ ਪੂਰੀ ਸੁਣ ਲਿਆ ਕਰੋ, ਕਿਉਂਕਿ ਰੇਟ ਆਪਣਾ ਹਰ ਇੱਕ ਵੀਡੀਓ ਦੇ ਵਿੱਚ ਦਿੱਤਾ ਹੁੰਦਾ। ਬਾਅਦ 'ਚ ਫਿਰ ਤੁਸੀਂ ਕਮੈਂਟ ਕਰਕੇ ਜਾਂ ਜਿਵੇਂ ਫੋਨ ਕਰਕੇ ਪੁੱਛਦੇ ਹੋ ਹਨਾ, ਇਹਦੇ ਵਿੱਚ ਆਪਾਂ ਪਹਿਲਾਂ ਹੀ ਬੋਲ ਦਿੰਦੇ ਰੇਟ ਇਸੇ ਕਰਕੇ। ਲਓ ਜੀ, ਆਹ ਪ੍ਰਿੰਟ ਆਏ ਆ ਬਹੁਤ ਸੋਹਣੇ ਕਾਟਨ ਦੇ ਵਿੱਚ, ਜਿਹੜੇ ਕਿ ਆਮ ਛੇ ਸੌ ਸਾਢੇ ਛੇ ਸੌ ਰੁਪਏ ਦਾ ਸੂਟ ਸੇਲ ਹੁੰਦਾ, ਪਰ ਆਪਣੇ ਕੋਲੇ ਤੁਹਾਨੂੰ ਇਹ ਬਹੁਤ ਜਾਇਜ਼ ਰੇਟਾਂ ਦੇ ਵਿੱਚ ਪ੍ਰਿੰਟ ਮਿਲ ਜਾਣਗੇ। ਲਓ ਜੀ, ਪ੍ਰਿੰਟ ਚੈੱਕ ਕਰੀ ਚੱਲੋ, ਬਹੁਤ ਸੋਹਣੇ ਪ੍ਰਿੰਟ ਹੈ। ਦਿਖਾ ਦਿਓ ਪ੍ਰਿੰਟ, ਸੋਹਣੇ ਡਿਜੀਟਲ ਦੇ ਪ੍ਰਿੰਟ ਹੈ, ਪਿਓਰ ਕਾਟਨ ਹੈ ਵੀਰੇ, ਇਹ ਪੂਰੀ ਵਧੀਆ ਵਾਲੀ ਕਾਟਨ ਹੁੰਦੀ ਹੈ, ਜਿਵੇਂ ਲਗਜ਼ਰੀ ਕਾਟਨ ਆਪਾਂ ਕਹਿੰਦੇ ਆ, ਉਹ ਵਾਲੀ ਕਾਟਨ ਹੈ ਇਹ। ਲਓ ਜੀ, ਅਗਲਾ ਪ੍ਰਿੰਟ, ਪੂਰੇ ਸ਼ਾਨਦਾਰ ਪ੍ਰਿੰਟ ਨੇ। ਹਰ ਇੱਕ ਜਿੰਨੇ ਵੀ ਡਿਜ਼ਾਈਨ ਆਪਾਂ ਤੁਹਾਨੂੰ ਦਿਖਾਵਾਂਗੇ, ਹਰ ਇੱਕ ਡਿਜ਼ਾਈਨ ਦੇ ਵਿੱਚ ਚਾਰ ਚਾਰ ਕਲਰ ਆਪਾਂ ਨੂੰ ਮਿਲ ਜਾਣਗੇ। ਹਰ ਇੱਕ ਡਿਜ਼ਾਈਨ ਦੇ ਚਾਰ ਕਲਰ ਮਿਲ ਜਾਣਗੇ, ਪਰ ਆਪਾਂ ਡਿਜ਼ਾਈਨ ਤਾਂ ਕਰਕੇ ਇੱਕ ਇੱਕ ਹੀ ਖੋਲਾਂਗੇ, ਕਲਰ ਹਰ ਇੱਕ ਦੇ ਵਿੱਚ ਮਿਲਣਗੇ। ਲਓ ਜੀ, ਲਓ ਜੀ, ਪੂਰੇ ਸੋਹਣੇ ਸਰਦਾਰੀ ਜੇ ਕਲਰ ਮਿਲਣਗੇ, ਜਿਵੇਂ ਗਰਮੀਆਂ ਦੇ ਵਿੱਚ ਆਪਾਂ ਵੀਅਰ ਕਰਨੇ ਨੇ, ਲਾਈਟ ਡਾਰਕ ਹਰ ਪ੍ਰਕਾਰ ਦਾ ਮਿਲ ਜੂਗਾ। ਲਓ ਜੀ, ਡਿਜੀਟਲ ਪ੍ਰਿੰਟਿੰਗ, ਬਹੁਤ ਹੀ ਫਾਈਨ ਕੁਆਲਿਟੀ ਦੀ ਲਗਜ਼ਰੀ ਕਾਟਨ ਵਧੀਆ ਵਾਲੀ ਇਹ, ਵਧੀਆ ਕੰਪਨੀਆਂ ਦੇ ਸੂਟ। ਲਓ ਜੀ, ਡਿਜ਼ਾਈਨ ਆਪਣੇ ਕੋਲੇ ਵੀਰੇ ਇਹਦੇ ਵਿੱਚ ਸੌ ਤੋਂ ਵੱਧ ਅਵੇਲੇਬਲ ਹੈ, ਪਰ ਆਪਾਂ ਤੁਹਾਨੂੰ ਕੁਛ ਕੁ ਡਿਜ਼ਾਈਨ ਹੀ ਨਿਗਾਹ ਕਰਾਏ ਨੇ, ਇਹਨਾਂ ਨੂੰ ਵੀ ਐਂਡ ਤੋਂ ਐਂਡ ਡਿਜ਼ਾਈਨ ਆਪਣੇ ਕੋਲੇ ਹਾਜ਼ਰ ਮਿਲਣਗੇ ਤੁਹਾਨੂੰ। ਲਓ ਜੀ, ਬਰੀਕ ਡਿਜ਼ਾਈਨ, ਮੋਟੇ ਦੇ ਵਿੱਚ ਹਰ ਤਰ੍ਹਾਂ ਦਾ ਡਿਜ਼ਾਈਨ ਆਪਾਂ ਤੁਹਾਨੂੰ ਦੇ ਦਾਂਗੇ। ਲਓ ਜੀ, ਰੇਟ ਵੀ ਤੁਸੀਂ ਆਪਾਂ ਇਹਦਾ ਦੱਸਾਂਗੇ ਵੀਡੀਓ ਦੇ ਵਿੱਚ ਹੀ, ਰੇਟ ਸੁਣ ਲਿਓ ਧਿਆਨ ਦੇ ਨਾਲ। ਛੇ ਸੌ ਸਾਢੇ ਛੇ ਸੌ ਰੁਪਏ ਚ ਵਿਕਣ ਵਾਲੇ ਸੂਟ ਹੈ ਇਹ, ਵਧੀਆ ਵਾਲੀ ਕਾਟਨ ਦੇ ਆਪਣੇ ਕੋਲੇ ਸਿਰਫ ਮਿਲਣਗੇ ਇਹ ਚਾਰ ਪਚਾਨਵੇਂ ਦੇ ਵਿੱਚ, ਚਾਰ ਸੌ ਪਚਾਨਵੇਂ ਰੁਪਏ ਰੇਟ ਰਹੂਗਾ ਇੱਕ ਸੂਟ ਦਾ। ਇੱਕ ਲੈ ਲਿਓ, ਦੋ ਲੈ ਲਿਓ, ਚਾਰ ਲੈ ਲਿਓ, ਫਿਰ ਅੱਗੇ ਰੇਟ ਦੇ ਵਿੱਚ ਕੋਈ ਡਿਫਰੈਂਸ ਆਉਣਾ ਨਹੀਂ ਹੈਗਾ। ਲਓ ਜੀ, ਚਾਰ ਸੌ ਪਚਾਨਵੇਂ ਆਪਾਂ ਰੇਟ ਪਹਿਲਾਂ ਹੀ ਬਹੁਤ ਹੀ ਜੈਨੂਅਨ ਹਰ ਇੱਕ ਚੀਜ਼ ਦਾ ਰੱਖਦੇ ਹੁੰਦੇ ਆ। ਚਾਰ ਪਚਾਨਵੇਂ ਦੇ ਵਿੱਚ ਪੂਰੀ ਵਧੀਆ ਲਗਜ਼ਰੀ ਕਾਟਨ ਦੇ ਸੂਟ।
ਪੰਜ ਸੱਤ ਕੁ ਡਿਜ਼ਾਈਨ ਦਿਖਾਏ ਨੇ, ਡਿਜ਼ਾਈਨ ਆਪਾਂ ਸੌ ਦੇ ਦਾਂਗੇ ਇਹਦੇ ਵਿੱਚ ਤੁਹਾਨੂੰ ਜਦੋਂ ਵੀ ਤੁਸੀਂ ਆਓ। ਹੋਰ ਬਹੁਤ ਸਾਰੇ ਚੀਜ਼ਾਂ, ਸਾਰਾ ਕੁਝ ਹੀ ਜੈਨੂਅਨ ਰੇਟ ਤੇ ਮਿਲ ਜੂ ਤੁਹਾਨੂੰ। ਲਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਵੀਰੇ, ਜੇ YouTube ਤੇ ਦੇਖ ਰਹੇ ਹੋ, Facebook ਵਾਲਾ ਪੇਜ ਦੇਖ ਰਹੇ ਹੋ ਤਾਂ ਫੋਲੋ ਕਰ ਲਿਓ, ਕਿਉਂਕਿ ਹੁਣ ਡੇਲੀ ਵੀਡੀਓ ਆਪਣੀ ਅਪਡੇਟ ਹੁੰਦੀ ਰਿਹਾ ਕਰੂਗੀ ਤੇ ਰੇਟ ਵੀ ਆਪਾਂ ਨਾਲ ਹਰ ਇੱਕ ਚੀਜ਼ ਦਾ ਪਾਉਣੇ ਆ। ਚੀਜ਼ਾਂ ਹੋਰ ਬਹੁਤ ਜ਼ਿਆਦਾ ਹੁੰਦੀਆਂ ਨੇ ਜਿਹੜੀਆਂ ਵੀਡੀਓ ਦੇ ਵਿੱਚ ਨਹੀਂ ਕਈ ਵਾਰੀ ਪਾਉਂਦੇ, ਪਰ ਕੱਪੜਾ ਤੁਹਾਨੂੰ ਹਰ ਪ੍ਰਕਾਰ ਦਾ, ਵਰਕ ਤੋਂ ਲੈ ਕੇ ਪ੍ਰਿੰਟ ਤੇ ਵਧੀਆ ਵਾਲਾ ਕੱਪੜਾ ਵੈਸੇ ਆਪਣੇ ਕੋਲ ਜ਼ਿਆਦਾਤਰ ਮਿਲਦਾ। ਬਾਹਲੇ ਹਲਕੇ ਦੇ ਵਿੱਚ ਨਹੀਂ ਆਪਾਂ ਰੱਖਦੇ ਹੁੰਦੇ, ਬਹੁਤਾ ਸਸਤਾ ਨਹੀਂ ਮਿਲਣਾ ਪਰ ਵਧੀਆ ਜ਼ਰੂਰ ਮਿਲੂਗਾ, ਇੰਨਾ ਅਸੀਂ ਕਹਿੰਦੇ ਹਾਂ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।